ਤੇਗੜ ਚੂੜੀਆਂ ਤੇ ਪਿੰਡ ਠੱਟਾ ਚ ਐਮ ਐਸ ਕਿਊ ਕੰਪਨੀ ਵੱਲੋਂ ਲੋੜਵੰਦਾਂ ਨੂੰ ਵੰਡਿਆ ਰਾਸ਼ਨ ਲੋਕਾਂ ਨੇ ਐਮ ਐਸ ਕਿਊ ਕੰਪਨੀ ਦਾ ਕੀਤਾ ਧੰਨਵਾਦ ਸਰਪੰਚ ਅਰਜੀਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਰਕਤ ਐਮ ਐਸ ਕਿਊ ਕੰਪਨੀ ਜਿੱਥੇ ਆਪਣੇ ਬਰਾਂਡਾ ਰਹੀ ਉਚਾਈਆਂ ਨੂੰ ਛੂਰੀ ਹੈ ਉੱਥੇ ਹੀ ਲੋੜਵੰਦਾਂ ਦੀ ਹੱਤਰ ਮਦਦਕਾਰੀ ਹੈ ਕਿਹਾ मैडम गगनदीप कौर ਅਤੇ ਰਿਚਾ ਨੇ ਫਤੇਗੜ ਚੂੜੀਆਂ ਨੇੜੀ ਪਿੰਡ ਠੱਠਾ ਵਿਖੇ ਐਮਐਸਕਯੂ ਕੰਪਨੀ ਵੱਲੋਂ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਗਿਆ ਪਿੰਡ ਠੱਠਾ ਚ ਐਮਐਸਕਯੂ ਕੰਪਨੀ ਵੱਲੋਂ ਕੰਪਨੀ ਦੀ ਸੀਨੀਅਰ ਐਸੋਸੀਏਟ ਸ਼੍ਰੀਮਤੀ ਗगनਦੀਪ ਕੌਰ ਅਤੇ मैडम ਰਿਚਾ ਜੂਨੀਅਰ ਐਸੋਸੀਏਟ मैडम ਸਰਬਜੀਤ ਕੋਲੋਂ ਚੈਰਿਟੀ ਪ੍ਰੋਗਰਾਮ ਕਰਵਾਇਆ ਗਿਆ ਪਿੰਡ ਠੱਠਾ ਚ ਕਰਵਾਏ ਗਏ ਪ੍ਰੋਗਰਾਮ ਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਇਸ ਕੰਪਨੀ ਦੀ ਸੀਨੀਅਰ ਐਸੋਸੀਏਟ ਗगनਦੀਪ ਕੌਰ ਅਤੇ ਜੂਨੀਅਰ ਐਸੋਸੀਏਟ मैडम ਰਿਚਾ ਨੇ ਗਲਬਤ ਕਰਦੇ ਆ ਕਿ ਕਿ ਜਿੱਥੇ ਕੰਪਨੀ ਆਪਣੇ ਉੱਚ ਬਰਾ ਡਾ ਰਹੀ ਹੈ ਪੂਰੇ ਵਿਸ਼ਵ ਵਿੱਚ ਧਮਾਲ ਪਾ ਰਹੀ ਹੈ ਉੱਥੇ ਹਰ ਤਰ੍ਹਾਂ ਦੀ ਲੋੜਵੰਦਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਕੰਪਨੀ ਇੰਟਰਨੈਸ਼ਨਲ ਪੱਧਰ ਤੇ ਉਚਾਈਆਂ ਨੂੰ ਛੂ ਰਹੀ ਹੈ ਜਿਹੜੇ ਲੋੜਵੰਦ ਲੋਕਾਂ ਨੂੰ ਰੱਸ਼ਣ ਵੰਡੇਗਾ ਉਹਨਾਂ ਨੇ ਐਮ ਐਸ ਕਿਊ ਕੰਪਨੀ ਦਾ ਧੰਨਵਾਦ ਵੀ ਕੀਤਾ ਐਮਐਸਏ ਕਯੂ ਕੰਪਨੀ ਵੱਲੋਂ ਫਤੇਗੜ ਚੂੜੀਆਂ ਦੇ ਪਿੰਡ ਠੱਠਾ ਵਿਖੇ ਇੱਕ ਚੈਰਿਟੀ ਇਵੈਂਟ ਕਰਵਾਇਆ ਗਿਆ ਜਿਸ ਵਿੱਚ ਕੰਪਨੀ ਵੱਲੋਂ ਵੱਖ-ਵੱਖ ਲੋੜਵੰਦ ਲੋਕਾਂ ਨੂੰ ਇੱਥੇ ਰਾਸ਼ਨ ਵੀ ਵੰਡਿਆ ਗਿਆ ਇਸ ਮੌਕੇ ਕੰਪਨੀ ਦੀ ਐਸੋਸੀਏਟ ਗਗਨਦੀਪੌਰ ਅਤੇ ਉਸਤੇ ਜਿਹੜੀ ਟੀਮ ਆ ਉਹਨਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੀ ਅਤੇ ਤੇ ਗੱਲਬਾਤ ਕਰਦੇ ਵੱਖ-ਵੱਖ ਕੰਪਨੀ ਦੇ ਆਏ ਹੋਏ ਨੁਮਾਇੰਦਿਆਂ ਨਾਲ ਅਤੇ ਸਰਪੰਚ ਰਣਜੀਤ ਸਿੰਘ ਨਾਲ ਕਹਿੰਦੇ ਸੀ ਅੱਜ ਜੇ ਤੁਹਾਡੇ ਕੋਲ ਪਹਿਲਾ ਸਕੂਲ ਚੈਰੀਟੀ ਇਵੈਂਟ ਕਰਾਇਆ ਗਿਆ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਸੀ ਕਿਸੀ ਸਾਰੇ ਲੈ ਰਹੇ ਨੇ ਇਹ ਐਮਐਸਕਿਊ ਕੰਪਨੀ ਵੱਲੋਂ ਕਰਵਾਇਆ ਗਿਆ ਇਹ ਪ੍ਰੋਗਰਾਮ ਇੱਕ ਬ੍ਰਾਂਡ ਪ੍ਰੋਮੋਸ਼ਨ ਦੀ ਕੰਪਨੀ ਹੈ ਜਿੱਦ ਵਿੱਚ ਬ੍ਰਾਂਡ ਦੀਆਂ ਛੋਟੇ ਛੋਟੇ ਵੀਡੀਓ ਵਾਚ ਕਰਕੇ ਆਪਾਂ ਸਿੰਪਲ ਕੁਸਚਨ ਦੇ ਆਨਸਰ ਦੇਣ ਤੇ ਬ੍ਰਾਂਡ ਕੰਪਨੀ ਇਸ ਕੰਪਨੀ ਨੂੰ ਪੇ ਕਰਦੀ ਹੈ ਤੇ ਜਿਹਦੇ ਵਿੱਚੋਂ 70% ਇਸ ਕੰਪਨੀ ਨੂੰ ਪ੍ਰੋਫਿਟ ਹੁੰਦਾ ਹੈ ਉਹ ਦਾ ਪ੍ਰੋਫਿਟ ਚੈਰਿਟੀ ਇਵੈਂਟ ਹੈਗੀ ਆ ਕੀ ਕੰਪਨੀ ਨੂੰ ਪ੍ਰੋਫਿਟ ਦੇ ਨਾਲ ਨਾਲ ਇਹ ਅਨਐਮਪਲੋਇਮੈਂਟ ਰੂਟ ਕਰਨ ਦੇ ਨਾਲ ਨਾਲ ਸਾਨੂੰ 3 ਲੋਕਾਂ ਦੀ ਵੀ ਹੈਲਪ ਕਰ ਰਹੀ ਹੈ ਸਾਡੇ ਏਰੀਆ ਦੇ ਵਿੱਚ। ਥੈਂਕ ਯੂ। ਫਰਸਟ ਪ੍ਰੋਗਰਾਮ ਹੈ ਇਹ ਸਾਡੇ ਪੰਜਾਬ ਵਿੱਚ ਇਹ ਫਰਸਟ ਪ੍ਰੋਗਰਾਮ ਹੈ। ਬਹੁਤ ਵਾਖਾ ਆਪਣੇ ਏਰੀਆ ਦੇ ਚ ਵਾਖਾ ਹੈਗਾ ਤੇ ਪੰਜਾਬ ਵਿੱਚ ਇਹ ਫਰਸਟ ਹੈਗਾ। ਅੱਜ ਕਿੰਨੇ ਲੋੜਵੰਦਾਂ ਨੂੰ ਤੁਸੀਂ ਇੱਥੇ ਸੇਵਾ ਦਿੱਤੀ? ਅੱਜ 100 ਦੇ ਕਰੀਬ ਸੀ ਲੋੜਵੰਦ ਜਿਨ੍ਹਾਂ ਦਾ ਆਪਾਂ ਅਰੇਂਜਮੈਂਟ ਕੀਤਾ ਸੀ ਪਰ ਕਾਫੀ ਜ਼ਿਆਦਾ ਹੋ ਗਏ ਨੇ 100 ਤੋਂ ਉੱਪਰ ਹੋ ਗਏ। ਇਹ ਦਾ ਮਤਲਬ ਕੀ ਹੈ ਜਿਹੜਾ ਤੁਸੀਂ ਇਹ ਪ੍ਰੋਗਰਾਮ ਕਰਵਾਇਆ ਸੀਗਾ ਇਹ ਕੰਪਨੀ ਵੱਲੋਂ ਕਰਵਾਇਆ ਗਿਆ ਹੈ ਕਿ ਕੰਪਨੀ ਇਸ ਇੰਡੀਆ ਦੇ ਵਿੱਚ ਇਹਨਾਂ ਨੇ ਦਾਵਾ ਕਰਦੇ ਕਿ ਅਸਾਂ ਅਨਇੰਪਲੋਇਮੈਂਟ ਨੂੰ ਦੂਰ ਕਰਨਾ ਹੈ ਤੋਂ ਦੇ ਵਿੱਚ ਜੋ ਵੀ ਪ੍ਰੋਫਿਟ ਹੋ ਰਿਹਾ ਵਾ ਉਹ ਨਾਲ ਦੀ ਨਾਲ ਇਹ ਆਪਣੇ ਏਰੀਏ ਦੇ ਲੋੜਵੰਦ ਲੋਕਾਂ ਦੀ ਹੈਲਪ ਕਰ ਰਹੀ ਹੈ। ਇਹਨਾਂ ਦੇ ਚੇਅਰਮੈਨ ਜਿਹੜੇ ਮੇਨ ਹੋਗਾ ਕਾ ਕੰਪਨੀ ਤੇ ਇਹ ਇਹ ਅਮਰੀਕਾ ਦੀ ਜੁਵਸਟੀ ਦੀ ਕੰਪਨੀ ਜੁਵਸਟੀ ਤੇ ਕੰਟੈਂਟ ਹੋਈ ਆ ਤੇ ਅਮਰੀਕਾ ਵਿੱਚ ਇਹਦਾ ਮੇਨ ਹੈੱਡਕੁਆਟਰ ਆ ਤੇ ਬਾਕੀ ਜਿਹੜੇ ਸਿੰਗਾਪੁਰ ਵਿੱਚ ਇਹਦੇ ਮੇਨ ਆਫਿਸਸ ਹੈਗੇ ਨੇ ਕੰਸਲਟੈਂਟ ਹੈ ਨਾ ਦੀ ਮਿਸ ਲਿੰਦਾ ਨੇ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ ਇੱਥੋਂ ਤੱਕ ਉਸ ਲਈਦਾ ਮੋਟਰ ਵੀ ਆਉਂਦਾ ਹੈ ਬ੍ਰੈਂਡ ਨੂੰ ਹਾਂ ਬ੍ਰੈਂਡ ਨੂੰ ਪ੍ਰਮੋਟ ਕਰਨਾ ਹੈ ਕੰਪਨੀ ਨੇ ਬ੍ਰੈਂਡ ਨੂੰ ਪ੍ਰਮੋਟ ਕਰਨਾ ਹਾਂ ਤੇ ਆਨਲਾਈਨ ਵਰਕ ਪ੍ਰੋਵਾਈਡ ਕਰਨਾ ਬਾਕੀ ਇਹ ਨਾਲ ਦੀ ਨਾਲ ਆਨਲਾਈਨ ਵਰਕ ਪ੍ਰੋਵਾਈਡ ਕਰਨ ਦੇ ਨਾਲ ਨਾਲ ਲੋੜਵੰਦਾਂ ਦੀ ਵੀ ਹੈਲਪ ਕਰ ਰਹੀ ਹੈ ਇਹ ਖਾਸ ਤੌਰ ਤੇ ਗਰੀਬਾਂ ਵਾਸਤੇ ਹੀ ਰੱਖਿਆ ਗਿਆ ਸੀ ਕੰਪਨੀ ਵੱਲੋਂ ਸਾਨੂੰ ਪੇਮੈਂਟ ਪ੍ਰੋਵਾਈਡ ਕੀਤੀ ਗਈ ਹੈ ਕਿ ਕੰਪਨੀ ਦੇ ਵਿੱਚ ਜਿਹੜਾ ਚੈਰਿਟੀ ਫੰਡ ਜਿਹੜਾ ਵਾ ਉਹ ਕੀਤਾ ਜਾਵੇ ਇਸ ਚੈਰਿਟੀ ਫੰਡ ਦੇ ਵਿੱਚ ਮਤਲਬ ਸਾਰੇ ਗਰੀਬ ਜਿਹੜੇ ਆ ਉਹਨਾਂ ਨੂੰ ਹੈਲਪ ਕੀਤੀ ਜਾਵੇ ਉਹਨਾਂ ਨੂੰ ਰਾਸ਼ਨ ਵੰਡਿਆ ਜਾਵੇ ਇਹਦੇ ਵਿੱਚ ਇਹ ਨਹੀਂ ਹੈ ਕਿ ਮਤਲਬ ਜਿਹੜੇ ਵਰਕ ਕਰ ਰਹੇ ਨਹੀਂ ਉਹਨਾਂ ਨੂੰ ਫਾਇਦਾ ਹੋਵੇ ਜਿਹੜੇ ਅਨਇੰਪਲੋਇਮੈਂਟ ਜਿਹੜੇ ਗਰੀਬ ਹਨ ਇਹ ਕੰਪਨੀ ਵੱਲੋਂ ਹੀ ਮਤਲਬ ਕੀਤਾ ਗਿਆ ਅੱਜ ਉਹਨਾਂ ਨੇ ਸਾਨੂੰ ਮਤਲਬ ਫੰਡ ਪ੍ਰੋਵਾਈਡ ਕੀਤਾ ਸੀ ਕਿ ਤੁਸੀਂ ਜਿੰਨੇ ਵੀ ਗਰੀਬ ਹੈ ਪਰਸਨ ਉਹਨਾਂ ਨੂੰ ਬੁਲਾਓ ਤੇ ਉਹਨਾਂ ਨੂੰ ਵੰਡੋ ਬਹੁਤ ਵਧੀਆ ਗੱਲ ਹੈ ਇਹ ਕੰਪਨੀ ਨੇ ਵਧੀਆ ਕੀਤਾ ਆ ਤੇ ਹੋਰ ਜਿਹੜੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਨਾ ਕਾਫੀ ਬੈਨੀਫਿਟ ਉਹ ਵੀ ਲੈ ਰਹੇ ਆ ਕੰਪਨੀ ਦੇ ਤੋਂ ਇਹ ਵਧੀਆ ਕੰਪਨੀ ਹੈ ਬ੍ਰੈਂਡ ਨੂੰ ਪ੍ਰੋਮੋਟ ਕਰਨ ਵਾਲੀ ਕੰਪਨੀ ਆ ਸਾਰੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਆ ਨਾਲ ਦੀ ਨਾਲ ਉਹਨਾਂ ਨੂੰ ਆਪਣੀ ਪੇਮੈਂਟ ਮਿਲ ਰਹੀ ਆ ਜੰਗ ਜਿਹੜੇ ਨੇ ਮਤਲਬ ਹੋਰ ਪਰਸਨ ਜਿਹੜੇ ਬੈਲ ਐਜੂਕੇਟਿਡ ਘਰ ਵਿੱਚ ਹਾਊਸ ਵਾਈਫ ਜਿਹੜੀਆਂ ਬੇਟੀਆਂ ਵਾਂ ਉਹਨਾਂ ਵਾਸਤੇ ਵੀ ਇਨਕਮ ਦਾ ਬਹੁਤ ਵਧੀਆ ਸੋਰਸ ਹੈਗਾ ਵਾ ਬਸ ਮੈਂ ਇੰਨਾ ਕਹਿਣਾ ਚਾਹਾਂ ਕਿ ਇਹ ਵਧੀਆ ਕੰਪਨੀ ਆ ਇਹਦੇ ਵਿੱਚ ਮਤਲਬ ਜੋ ਗਰੀਬਾਂ ਦੀ ਖਾਸ ਤੌਰ ਤੇ ਹੈਲਪ ਹੁੰਦੀ ਹੈ ਪ੍ਰੋਡਕਟਸ ਨਹੀਂ ਆਪਣੀ ਦੇ ਪ੍ਰੋਡਕਟ ਜਿਹਦੇ ਵਿੱਚ ਜੁਐਲਰੀ ਸਾਰੇ ਜਿਸ ਤਰ੍ਹਾਂ ਦਾ ਗੋਲਡ ਜੁਐਲਰੀ ਜਿਸ ਤਰ੍ਹਾਂ ਫੀਮੇਲਸ ਆ ਔਰ ਜਿਹੜੇ ਸ਼ੂਜ਼ ਪਾਉਂਦੇ ਨੇ ਬ੍ਰਾਂਡ ਸ਼ੂਜ਼ ਜਿਸ ਤਰ੍ਹਾਂ ਗੁਸ਼ੀ ਬ੍ਰਾਂਡ ਆ ਬਲੇਅਰ ਜੁਐਲਰੀ ਹੈ ਉਹਨਾਂ ਦਾ ਸਾਰਾ ਹੀ ਬ੍ਰਾਂਡ ਨੂੰ ਪ੍ਰਮੋਟ ਕਰਦੇ ਨੇ ਆਨਲਾਈਨ ਹਾਂਜੀ ਆਨਲਾਈਨ ਸਾਰਾ ਇਹਦਾ ਜਿਹੜਾ ਸਭੀ ਦਾ ਮਾਰਕੀਟਿੰਗ ਹੈ ਆਨਲਾਈਨ ਹੈ ਹਾਂਜੀ ਮਾਰਕੀਟਿੰਗ ਉਹਨੂੰ ਮਾਰਕੀਟਿੰਗ ਸਵਾਵਾ ਨੂੰ ਜਿਹੜੀ ਕਵਰ ਕਰਦੀ ਹੈਗੀ ਮੇਰੇ ਸਾਡੇ ਕੋਲ ਇੱਕ ਚਲ ਰਹੀ ਹੈ ਐਮਐਸਕਿਊ ਕੰਪਨੀ ਹੈ ਤੇ ਆਪਣੇ ਬਾਰੇ ਦੱਸੋ ਕਿ ਇੱਕ ਕੰਪਨੀ ਇਹ ਕਦੋਂ ਸਟਾਰਟ ਹੋਈ ਇੱਕ ਕਿੰਨਾ ਡਵਲਪਮੈਂਟ ਹੈ ਇਹ ਕੰਪਨੀ 2011 ਵਿੱਚ ਸਟੈਬਲਿਸ਼ ਹੋਈ ਸੀ ਤੇ ਇੱਥੇ ਹੂੰ ਨਾਈ ਹੈ ਸਾਡੇ ਪੰਜਾਬ ਵਿੱਚ 22 ਕੰਟਰੀਜ਼ ਵਿੱਚ ਇਹ ਆਪਣਾ ਪੈਰਫਲ ਆ ਚੁੱਕੀ ਹੈ ਇਹਦਾ ਮੇਨ ਮੋਟੋ ਕੀ ਸਿਰਫ ਜਿਹੜੇ ਲੇਡੀਜ਼ ਆ ਆਪਣਾ ਕੰਮ ਨਹੀਂ ਕਰ ਸਕਦੀਆਂ ਬਾਹਰ ਨਹੀਂ ਨਿਕਲ ਸਕਦੀਆਂ ਸਿਰਫ 2 ਮਿੰਟ ਦੇ ਕੇ ਨਾ ਆਪਣਾ ਮਤਲਬ ਕਮਾ ਸਕਦੀਆਂ ਨੇ ਆਪਣੀ ਕੰਪਨੀ ਨੂੰ ਕਰਨਾ ਕਿ ਨਾ ਸਿਰਫ 2 ਮਿੰਟ ਦੇ ਵੀਡੀਓਜ਼ ਦੇਖ ਲੀਆਂ ਉਹਦੇ ਸਾਨੂੰ ਪੇਮੈਂਟ ਮਿਲਦੀ ਹੈ ਬਸ ਕਿ ਹੋਰ ਵੀ ਜਦੋਂ ਘਰ ਬੈਠੇ ਅਸੀਂ 2 ਮਿੰਟ ਲਈ ਆਪਣਾ ਸਾਰੇ ਦਿਨ ਦੀ ਇਨਕਮ ਕਰ ਸਕਦੇ ਹਾਂ ਜਿਹੜਾ ਅਸੀਂ ਮੇਹੀ ਟਾਈਮ ਹੁੰਦਾ ਲੇਡੀਜ਼ ਕੋ ਜਿਨ੍ਹਾਂ ਦੇ ਬੇਬੀਜ਼ ਛੋਟੇ ਨੇ ਪੜੀਆਂ ਲਿਖੀਆਂ ਨਹੀਂ ਕੰਮ ਕਰ ਸਕਦੀਆਂ ਦੈਟਸ ਇਟ ਇਹ ਕੰਪਨੀ ਨੂੰ ਐਥੀਕੈਰੀਟੀ ਇੰਫੂਰਾ ਆਈਡੀ ਹੈ ਜੀ ਅੱਜ ਇਹ ਆਪਣੇ ਮਾਣਕੀ ਪ੍ਰੋਗਰਾਮ ਵਿੱਚ ਕੀ ਕਹਿੰਦੇ ਦੇਖੋ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਇਹ ਬਹੁਤ ਸੋਹਣਾ ਉਪਰਾਲਾ ਹੋਇਆ ਵਾ ਜਿਹੜੀ ਐਮ ਐਸ ਕਯੂ ਕੰਪਨੀ ਆ ਦੇਖੋ ਗਰੀਬ ਪਰਿਵਾਰਾਂ ਦੇ ਲਈ ਸਰਕਾਰਾਂ ਵੀ ਕਾਫੀ ਉਪਰਾਲੇ ਕਰ ਰਹੀਆਂ ਨੇ ਪਰ ਇਹ ਸਰਕਾਰ ਤੋਂ ਅਲੱਗ ਇੱਕ ਕੰਪਨੀ ਆ ਪ੍ਰਾਈਵੇਟ ਕਿ ਜਿਹੜੀ ਗਰੀਬ ਪਰਿਵਾਰਾਂ ਲਈ ਉਹਨਾਂ ਦੇ ਨਾਲ ਖੜੀ ਹੋਈ ਆ ਫ੍ਰੀ ਰਾਸ਼ਨ ਉਹਨਾਂ ਨੂੰ ਦੇ ਰਹੀ ਆ ਜੋ ਵੀ ਉਹਨਾਂ ਦੇ ਘਰ 'ਚ ਡੇਲੀ بیس ਤੇ ਯੂਜ਼ ਹੋਣ ਵਾਲੀਆਂ ਚੀਜ਼ਾਂ ਵਾ ਸੋ ਬਹੁਤ ਸੋਹਣਾ ਪਰਾਲਾ ਵਾ ਇਸ ਤਰ੍ਹਾਂ ਦਾ ਲੱਗਦਾ ਉਹ ਵੀ ਕੰਪਨੀ ਜਿਹੜੀ ਹੈ ਇਹ ਜਿਹੜੀ ਲੋਕਾਂ ਨੂੰ ਮੋਬਾਈਲ ਦੇ ਆਪਣੇ ਬ੍ਰਾਂਡ ਦੀ ਵੀ ਐਡ ਹੋ ਰਹੀ ਹੈ ਨਾਲ ਲੋੜਵੰਦਾਂ ਦੀ ਮਦਦ ਵੀ ਹੋ ਰਹੀ ਹੈ ਦੇਖੋ ਕੰਪਨੀਆਂ ਕਈ ਆਉਂਦੀਆਂ ਕਈ ਜਾਂਦੀਆਂ ਪਰ ਕਿਹੇ ਕੰਪਨੀ ਨੇ ਅਜੇ ਤੱਕ ਇਦਾਂ ਨਹੀਂ ਕੀਤਾ ਕਿ ਜਿਹੜੀ ਗਰੀਬ ਪਰਿਵਾਰਾਂ ਲਈ ਕੋਈ ਅਗੇ ਹੋ ਕੇ ਤੁਰੇ ਇਹਦੋਂ ਸਾਰੇ ਅੱਜ ਨਗਰ ਨੂੰ ਪਤਾ तकरीबन ਸਾਡਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਵਾ ਤੇ ਸਾਡੇ ਹੋਰ ਵੀ ਕਦੇ ਮਹਿਮਾਨ ਆਏ ਨੇ ਇੱਥੇ ਪਹੁੰਚੇ ਨੇ ਤੇ ਜੋ ਵੀ ਇਹਨਾਂ ਦੇ ਜੋ ਆਪਾਂ ਸਰਚ ਕੀਤਾ ਕੰਪਨੀ ਦਾ ਤੇ ਕਾਫੀ ਕਾਫੀ ਦਿਰ ਤੋਂ ਕੰਮ ਕਰ ਰਹੀ ਆ ਤੇ ਸਾਡੀ ਜਿਹੜੀ ਕੰਪਨੀ ਦੇ ਜਿਹੜੇ ਬੰਦੇ ਆ ਕੁਝ ਮੇਰੇ ਨਾਲ ਮੇਰੀ ਪਾਰਟੀ ਦੇ ਵਰਕਰ ਵੀ ਆ ਉਹ ਵੀ ਨਾਲ ਜੁੜੇ ਹੋਏ ਇਹਨਾਂ ਦੇ ਨਾਲ ਤੇ ਕਾਫੀ ਇਹ ਜਗ੍ਹਾ ਤੇ ਹੈਲਪ ਕਰ ਚੁੱਕੇ ਆ ਗਰੀਬ ਪਰਿਵਾਰਾਂ ਦੀ ਮੈਡੀਕਲ ਦੀ ਹੈਲਪ ਕਰਦੇ ਆ ਸੋਧੇ ਦੀ ਹੈਲਪ ਕਰਦੇ ਆ ਸੜੀ ਦੀ ਹੈਲਪ ਕਰ ਰਹੇ ਆ ਜੋ ਅੱਜ ਇਹਦਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਆ ਐਮਐਕਐਓ ਕੰਪਨੀ ਵੱਲੋਂ ਇਹ ਗਰੀਬ ਪਰਿਵਾਰਾਂ ਨੂੰ ਰਾਸ਼ਨ ਮੰਨਿਆ ਗਿਆ ਤੇ ਐਮਐਕਐਓ ਕੰਪਨੀ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਆਂ ਇਹ ਸਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਗਰੀਬ ਪਰਿਵਾਰਾਂ ਦੀ ਹੈਲਪ ਕਰ ਰਹੇ ਨੇ। ਭਾਸ਼ਣ ਦਿੱਤਾ ਗਿਆ ਤੁਹਾਨੂੰ ਇਹ ਕੀ ਕਹਿੰਦੀ? ਰੋਨਰਾ ਪੰਜ ਗਗਨ ਦਾ ਧੰਨਵਾਦ ਕਰਦੇ ਆਂ। ਸਾਨੂੰ ਇਹ ਰਾਸ਼ਨ ਦਿੱਤਾ। ਹਾਂਜੀ ਬਹੁਤ-ਬਹੁਤ ਧੰਨਵਾਦ ਸਾਨੂੰ ਗਰੀਬਾਂ ਨੂੰ ਰਾਸ਼ਨ ਦਿੱਤਾ। ਇੱਦਾਂ ਸਾਨੂੰ ਹਰ ਵਾਰੀ ਜੀ ਜੀ। ਤੁਸੀਂ ਕਿਰਪਾ ਨਿਮਲਤ ਕਰਦੇ ਰਹੋ। ਬਹੁਤ-ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਰਾਸ਼ਨ ਦਿੱਤਾ। ਕੰਪਨੀ ਵਾਲਾ ਸੀ ਗਗਨ ਵਾਲੋ ਆਏ ਸੀ ਇਹਨਾਂ ਦਾ ਧੰਨਵਾਦ ਬਹੁਤ-ਬਹੁਤ। ਸਰਪੰਚ ਸਾਹਿਬ ਬਹੁਤ-ਬਹੁਤ ਧੰਨਵਾਦ ਇਸ ਕੰਪਨੀ ਦਾ।